ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਆ ਪਿੰਡ ਮੱਤੇਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਜੀ। ਅੱਜ ਤਿੰਨ ਝੋਟੀਆਂ ਸੇਲ ਜੀ, ਬਹੁਤ ਹੀ ਕੁਆਲਿਟੀ ਦੀਆਂ ਹਰਿਆਣੇ ਦੀਆਂ ਜੀ, ਦੋਂਦੀਆਂ ਚੌਗੀਆਂ ਜੀ। ਆਜੋ ਕਰਦੇ ਆ ਗੱਲਬਾਤ ਵੀ ਭਾਜੀ ਨਾਲ, ਕੀ ਪ੍ਰਾਈਜ਼ ਇਹਨਾਂ ਦਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ Batth ਸਾਹਿਬ, ਚੜ੍ਹਦੀ ਕਲਾ, ਕਿਰਪਾ ਮਹਾਰਾਜ ਬਾਬਾ ਦੀਪ ਸਿੰਘ ਦੀ।
ਕੀ ਹਾਲ ਜੀ?
ਗੱਲ ਏਦਾਂ ਵਾ ਵੀ ਮਾਲ ਆਉਂਦਾ ਵਾ, ਵੇਖਦਾ ਜਾਂਦਾ ਯਾਰ।
ਚਲੋ ਕਿਰਪਾ ਚਾਹੀਦੀ। ਹਾਂਜੀ ਹਾਂਜੀ ਹਾਂਜੀ
ਚਲੋ ਝੋਟੀਆਂ ਹੁਣ ਡੱਕੀਆਂ ਸੀ, ਸੋਹਣੀਆਂ ਕੁਆਲਿਟੀ ਵਾਲੀਆਂ, ਮੈਂ ਕਿਹਾ ਚੱਲ ਵੀਡੀਓ ਪਾਉਂਦੇ ਆ, ਕਿਉਂਕਿ ਗੱਲ ਇਦਾਂ ਸੋਸ਼ਲ ਮੀਡੀਆ ਤੇ ਗੱਲ ਦਾ ਵਾ, ਫਿਰ ਐਕਟਿਵ ਰਹੀਏ ਤੇ ਫਿਰ ਸਹੀ ਰਹਿੰਦਾ ਕੰਮ।
ਹਾਂਜੀ ਹਾਂਜੀ, ਸਹੀ ਗੱਲ ਹੈ।
ਤੇ ਕੱਟੀ ਆਈ ਦੋਂਦੀ, ਇੱਕ ਚੌਕ ਦਾ ਦੰਦ ਭੰਨਿਆ, ਪਰਸੋਂ ਦੀ ਕੱਟੀ ਸੂਈ ਆ।
ਦੋਂਦੀ, ਇੱਕ ਚੌਕ ਦਾ ਦੰਦ ਭੰਨਿਆ ਵਾ। ਠੀਕ ਹੈ, ਠੀਕ ਹੈ।
ਕੱਟੀ ਬੋਲਿਆਂ ਸਾਫ਼ ਹੁੰਦਿਆਂ ਸਾਰੇ ਇਸ ਵੇਲੇ 10 ਲੀਟਰ ਕੱਟੀ ਕੋ ਦੁੱਧ ਆ।
ਆਹ ਕੱਟੀ ਦੇ ਥਣ ਵੇਖੋ ਕਿੱਡੇ ਕੁਆਲਿਟੀ ਦੇ।
ਆ ਬੱਚਾ ਗਾੜੀ ਬੰਨਣ ਦੇ ਨਾਲ ਥੋੜਾ ਜਿਹਾ ਪਸਮ ਪੈਂਦੀਆਂ ਵਾ, ਤੁਹਾਨੂੰ ਪਤਾ ਕੱਟੀਆਂ ਬੱਚੇ ਨੂੰ ਛੱਡਦੇ ਫੁੱਟਦੇ।
ਹਾਂਜੀ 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 ਹਾਂਜੀ। ਆਹ ਵੇਖੋ ਕੱਟੀ ਵੇਖੋ ਬਹੁਤ ਚੰਗੀ ਆ।
ਜਿਆਦੀ ਗਾਲੇ ਪਾਸਿਓਂ ਪਤਲੀ ਤੇ ਪਿੱਛੋਂ ਚੌੜੀ, ਜਿਆਦੀ ਅਸਲ 'ਚ ਚੰਗੀ ਕੱਟੀ ਆ।
ਆਹ ਗਾੜਲੇ ਪਾਸਾ ਵੇਖੋ ਕੀ ਬਣੀ। ਆਹ ਵੇਖੋ
ਆ ਪਿੱਛੋਂ ਵੇਖੋ ਕਿੱਥੇ ਖੁੱਡਾ, ਕਿੱਥੇ ਕਿੱਥੇ ਕੱਟੀ ਦਾ ਲੱਗਾ ਵਾ, ਤੇ ਕਿੱਥੇ ਕਿੱਥੇ ਖੁੱਡਾ ਲੱਗਾ ਕੱਟੀ ਦਾ ਵੇਖੋ।
ਪਿੱਠ ਪੂਰਾ ਚੰਗਾ ਹੈ। ਹਾਂ
ਆ ਵੇਖੋ ਮੋੜ ਜੱਗਿਆ
ਆਉਂਦਾ ਜੀ। ਚੰਗੀ ਹਾਈਟ ਹੂਈਟ ਵੀ ਚੰਗੀ, ਵੱਡੀ ਵੱਡੀ ਹੈ।
ਵੱਡੀ ਵੱਡੀ ਫੁੱਲ ਫੁੱਲ ਵੱਡੀ ਵੱਡੀ ਫੁੱਲ ਆ। ਵਿਖਾ ਲਓ
ਆਹ ਵੇਖੋ ਸਾਫ ਹੈ ਜੀ, ਜਿੰਨੀ ਹੈਗੀ ਸਾਫ ਬਹੁਤ ਜ਼ਿਆਦਾ।
ਇੱਥੇ ਬੰਨ ਕੇ ਨਾ ਇੱਧਰ ਕਿਤੇ ਬੰਨ, ਤੇ ਬੰਨ ਕੇ ਬੱਚਾ ਛੱਡ ਜਾਈਏ, ਮਰਵਾ ਦਈਏ ਧਾਰਾਂ ਦੋ ਦੋ, ਮਰਵਾ ਦਈਏ ਧਾਰਾਂ ਦੋ ਦੋ।
ਹਾਂਜੀ ਆਹ ਵੇਖੋ ਵੇਖੋ ਬਹੁਤ ਚੰਗੀ ਕੱਟੀ ਹੈਗੇ।
ਖੁੱਡਾ ਵੇਖੋ ਕਿੰਨਾ ਚੌੜਾ ਆ, ਵੇਖੋ ਕਿੱਥੇ ਕਿੱਥੇ ਲੱਗਾ ਖੁੱਡਾ।
ਸਹੀ ਗੱਲ, ਸਹੀ ਗੱਲ, ਬੜੀ ਚੰਗੀ ਕੱਟੀ।
ਕੱਟੀ ਦੁੱਧ 14 ਲੀਟਰ ਕਰ ਦੂਗੀ। ਹਾਲੇ ਅੱਜ ਤੀਜਾ ਦਿਨ ਸੂਈ ਨੂੰ ਆ।
ਠੀਕ ਹੈ। ਆਹ ਵੇਖੋ ਉਦਾਂ ਹੀ ਬੱਚਾ ਗਾੜੀ ਬੱਧਾ ਤੇ ਵੇਖੋ ਕੰਨੇ ਥਣ ਵਧੀਆ ਕੱਢੇ ਕੱਟੀ।
ਪਰ ਬੱਚੇ ਤੋਂ ਝੋਲੀ ਭਰ ਕੇ, ਝੋਲੀ ਭਰ ਕੇ ਦੁੱਧ ਦੀ ਫੁੱਲ ਥੱਪਾ ਇਹਨਾਂ ਨੂੰ ਲਾਇਆ ਕਰ। ਠੰਡੀਆਂ ਧੀਰੀਆਂ ਵਾ, ਪਰਲਾ ਥਾਂ ਪਾ ਦੇ ਉਦਾਂ ਹੀ ਪਤਾ ਨਹੀਂ।
ਆਹੋ ਬੱਚੇ ਕਰਕੇ।
ਆ ਵੇਖ ਐ ਧਾਰਾਂ ਧੁਰਾਂ ਲਾਊ, ਵੇਖਿਓ।
ਆਹ ਵੇਖੋ,
ਆ ਵੇਖੋ, ਆ ਉਰੇ ਵੇਖੋ ਲੱਗ ਗਿਆ
ਆਹ ਵੇਖੋ, ਵਾਕਿਆ ਸਹੀ ਗੱਲ ਹੈ। ਧਾਰਾਂ ਬਹੁਤ ਵੇਖ।
ਆ ਮਗਰ ਲੈਣੀਆਂ।
ਹਾਂ ਹਾਂ, ਮੋਟੀ ਆ ਤਾਂ ਜ਼ਿਆਦੀ ਕੁਆਲਿਟੀ ਦੀ ਆ।
ਜਿਆਦੀ ਅਸਲ ਤੇ ਜਿਆਦੀ ਚੰਗੀ ਕੱਟੀ ਆ, ਜਿਆਦੀ ਕੁਆਲਿਟੀ ਦੀ ਆ। ਵੇਖੋ ਲੇਵਾ ਲਾਵਾ ਕਿੰਨਾ ਠੋਕਵਾਂ ਫਸਵਾਂ ਲੇਵਾ ਵਾ। ਆ ਵੇਖੋ, ਆ ਵੇਖੋ ਮੈਂ ਖੁੱਦੀ ਵਾਲਾ ਚੱਡਾ ਵਾ, ਜਿੱਦਾਂ ਮਤਲਬ ਕਿ ਵੱਖੋ ਵੱਖ।
ਸਹੀ ਗੱਲ। ਹਾਂ ਇਹ ਕੱਟ, ਸਹੀ ਗੱਲ, ਕੱਟ ਕੱਲਾ ਕੱਲਾ ਪੈਂਦਾ ਜੀ।
ਕੱਟੀ ਦੁੱਧ 14 ਲੀਟਰ ਕਰ ਦੂਗੀ। ਕੱਟੀ 14 ਲੀਟਰ ਕਾਟ ਵਾਲਾ ਚੱਡਾ ਵਾ।
ਆਹ ਵੇਖੋ ਕੱਟ, ਹਾਂ ਕੱਟ ਕੱਲਾ ਕੱਲਾ।
ਥਣ ਥੁਣ ਬੜਾ ਤਿੱਖਾ ਸੁੰਬਾ ਥਣ ਵਾ, ਆ ਵੇਖੋ ਕਿ ਸੁੰਬਾ ਥਣ ਵਾ।
ਸਹੀ ਗੱਲ। ਹਾਂ
ਇਧਰਲੇ ਪਾਸੇ ਵਿਖਾ ਲਓ, ਆਵੇ ਥਣ ਸੁੰਬਾ ਥਣ ਵਾ, ਗਾਲ ਲਾ ਪਛਾੜ ਲਾ, ਐ ਥਣ ਐ ਵਧੀਆ ਥਣ ਵਾ।
ਹਾਂ
ਦੇਖੀ ਤੋਰ ਤੇ ਪੁੱਤ ਇਹਨੂੰ ਕਰ।
ਆ ਵੇਖੋ ਮੈਂ, ਹਾਂ
ਆਹ ਕਿੰਨਾ ਸੁੰਬਾ ਥਣ ਵਾ। ਕੱਟੀ ਤੇ ਆ 160 ਦੀ, ਜਿਹੜਾ ਬਾਜ਼ਾਰ ਆ ਚੱਲਣ ਡਿਆ, ਪਰ ਕੱਟੀ ਦਾ ਮੁੱਲ ਨਹੀਂ ਆਪਾਂ ਕਰਨਾ, 1.30 ਦੀ ਦੇ ਦਈਏ।
ਚੱਲਣ ਡਿਆ, ਸਹੀ ਗੱਲ ਜੀ।
ਹਾਂ, ਦੇਣ ਵਾਲੀ ਗੱਲ ਕਰੀਏ ਰੇਟ ਤੇ ਮਈਆਂ ਦੇ ਹੁਣ ਤੁਹਾਨੂੰ ਵੇਂਦੇ ਹੀ ਆ ਆਪਾਂ ਸਾਰੇ ਬਾਹਰ, ਗੱਬਣਾ ਗੁੱਬਣਾ ਦੇ ਵੀ ਮੁੱਲ ਹੁੰਦੇ ਜਾਂਦੇ ਆ ਵੀ ਗੱਬਣਾ ਦੇ ਮੁੱਲ ਵੀ ਕਿੰਨੇ ਕਿੰਨੇ ਹੁੰਦੇ ਆ, ਪਰ ਆਪਾਂ ਸੂਈ ਸਵਾਈ ਕੱਟੀ ਆ, ਦੇਣ ਲੈਣ ਵਾਲੀ ਗੱਲ ਕਰਨੀ, 1.30 ਦੀ ਦੇ ਦਈਏ,
1.30 ਦੀ, ਠੀਕ ਹੈ ਜੀ। ਹਾਂਜੀ ਹਾਂਜੀ। ਆਹ ਤੇ ਉਦਣ ਗਏ, ਉਦਣ ਪਤਾ ਲੱਗ ਹੀ ਗਿਆ ਕੀ ਬਣ ਗਿਆ। ਹਾਂਜੀ ਹਾਂਜੀ ਹਾਂਜੀ।
ਆ
ਠੀਕ ਹੈ ਜੀ, ਠੀਕ ਹੈ।
1000 ਰੁਪਇਆ ਛੋੜ ਕਰ ਦਾਂਗੇ।
ਵੇਖ ਲਓ ਕੱਟੀ ਕਿੱਡੀ। ਫੇਰ ਦੋਰੇ ਵਿਖਾਲ ਦੋ,
1000 ਰੁਪਈਆ ਛੋੜ,
ਕੱਦ ਕੁੱਦ ਬੜਾ ਚੰਗਾ ਵਾ, ਸਿੰਘ ਕੁਆਲਟੀ
ਕੱਦ ਦੋਰੇ
1.29 ਦੀ,
ਬੜੀ ਚੰਗੀ,
ਵਿਖਾਲ ਦੋ, ਕੱਟੀ ਵੇਖੋ
ਸਹੀ ਗੱਲ।
ਮਗਰ ਕੱਟੀ ਆ ਵੀ, ਮਗਰ ਕੱਟੀ ਆ।
ਪਿੱਠ ਪੂਰਾ ਵੇਖੋ ਕਿੱਦਾਂ ਚੌੜਾ ਜੀ।
ਹਾਂਜੀ ਹਾਂਜੀ ਹਾਂਜੀ। ਬਾਕੀ
ਐਡੀ।
ਹਾਂਜੀ
ਆਪਣਾ ਮੁੱਲ ਜਾਇਜ਼ ਰਿਹਾ ਵਾ, ਉਤਰਾ ਇਹੋ ਜਿਹੀਆਂ ਕੱਟੀਆਂ ਤੇ 160 60 ਦੀਆਂ, ਡੇਢ ਡੇਢ ਦੀਆਂ ਵਿਕਣ ਡੀਆਂ, ਪਰ ਆਪਾਂ ਮੁੱਲ ਸ਼ੁਰੂ ਤੋਂ ਜਾਇਜ਼ ਰਿਹਾ ਤੇ ਸ਼ੁਰੂ ਤੋਂ ਜਾਇਜ਼ ਹੀ ਰੱਖਣਾ ਵਾ, ਤੇ ਜਾਇਜ਼ ਹੀ ਰੱਖਣਾ।
ਹਾਂਜੀ ਹਾਂਜੀ, ਇਹ ਗੱਲ ਹੈਗੀ। ਠੀਕ ਹੈ।
ਆਹ ਵੇਖੋ, ਆਹ ਕੀ ਚੀਜ਼ ਵਾ, ਆਹ ਵੇਖੋ ਅਸਲ ਇਹ ਇੱਕ ਚੀਜ਼ ਉਹਦੀ ਹੋਰ ਵੇਖਣ ਵਾਲੀ ਆ, ਵੇਖੋ ਸਿੰਘ ਕਿੰਗਰੇ ਵਾਲੇ ਦੋਂਦੀ ਤੇ ਇਹਨੇ ਵੀ ਚੌਕ ਦਾ ਇੱਕ ਦੰਦ ਭੰਨਿਆ, ਚੌਗੀ ਗਿਣੋ।
ਆਹ ਵੇਖੋ, ਤਾਂ ਤੋਂ ਤਾਂ ਚੀਜ਼ ਆ। ਆਹ ਵੇਖੋ, ਸਹੀ ਗੱਲ ਜੀ। ਚੌਕ ਦਾ ਦੰਦ ਇਹਨੇ ਵੀ ਭੰਨੀ ਜੇ। ਆਹ ਚੌਗੀ ਗਿਣੋ।
ਇਹ ਸੂਈ 8 ਦਿਨਾਂ ਦੀ ਆ, ਦੁੱਧ 11 ਲੀਟਰ ਵਾ।
ਠੀਕ ਹੈ, ਠੀਕ ਹੈ ਜੀ।
8 ਦਿਨਾਂ ਦੀ ਸੂਈ, 11 ਲੀਟਰ ਦੁੱਧ ਆ ਕੱਟੀ।
ਲੈ ਆਓ ਜੀ।
ਜਿਆਦੀ ਚੋਣ ਚਾਣ ਚੰਗੀ ਹੈ।
ਇੱਕ ਰੰਗ ਬਲੈਕ
ਬੱਚੇ ਨੂੰ ਧੱਕੇ ਪਰੇ ਕਰ, ਬੱਚੇ ਨੂੰ ਪਰੇ ਧੱਕੇ ਪਰੇ ਕਰ,
ਬਹੁਤ ਬਰੀਕੀਆਂ ਕੱਟੀ, ਬਹੁਤ ਜ਼ਿਆਦੀਆਂ
ਧਾਗੇ ਵਰਗੀ ਪੂਛ ਆ ਵੇਖੋ।
ਜਿੰਨੀ ਹੈਗੀ ਬਰੀਕੀ ਜੇ, ਸਹੀ ਗੱਲ ਜੀ।
ਆਹ ਜਿਆਦੀ ਅਸਲ ਜਿਆਦੀ ਚੰਗੀ ਕੱਟੀ ਆ।
ਆਹ ਵੇਖੋ, ਇਹਦਾ ਵੀ ਪਿੱਠ ਪੂਰਾ ਚੰਗਾ ਜੀ। ਆਹ ਵੇਖੋ,
ਬਹੁਤ ਕੱਟੀ
ਜਿੰਨੀ ਹੈਗੀ ਸਾਫ਼ ਹੈਗੀ।
ਐ ਕੱਟੀ ਬਰੀਕ ਵਾ, ਬਿਲਕੁਲ ਬਰੀਕ ਕੱਟੀ ਐ, ਬਿਲਡਿੰਗਾਂ ਵਾਲਾ ਚੱਡਾ ਵਾ, ਐ ਸਾਰਾ ਵਿਖਾ ਲਓ, ਸਿੰਘ ਸੰਗ ਐ ਚੰਗੀ ਤਰ੍ਹਾਂ, ਗਾੜੀਆਂ ਪਛਾੜੀਆਂ, ਥਣ ਸਿੱਧਾ ਨੋਕ ਵਾਲਾ, ਸਿੰਘ ਵਿਖਾ ਲਓ ਕਿੰਗਰੇ ਵਾਲਾ, ਐ ਚੰਗੀ ਤਰ੍ਹਾਂ ਨਿੱਕੇ ਨਿੱਕੇ ਕਲੇ, ਇੱਕ ਉਂਗਲ ਨਹੀਂ ਲੰਘਦੀ ਵਿੱਚੋਂ
ਥਣ ਵੀ ਬਹੁਤ ਚੰਗਾ ਇਹਨੂੰ ਕੁਆਲਿਟੀ ਦਾ ਲੱਗਾ। ਆਹ ਨੌ ਕਰਾ ਸਿੱਧਾ। ਆਹ ਸਹੀ ਗੱਲ, ਸਹੀ ਗੱਲ।
ਐਨ ਬਰੀਕ ਆ।
ਵੀ, ਉਂਗਲ ਨਹੀਂ ਲੰਘਦੀ ਕੱਟੀ ਦੀ। ਚੁਆਈ ਇਹਦੀ ਵੀ ਬੜੀ ਡਾਢੀ। ਉਹ ਕੱਟੀ ਦਾ ਦੇਖ ਕਰਕੇ ਬੱਚਾ ਲਾਇਆ ਸੀ ਵੀ ਇੱਕ ਦੋਹਾਂ ਦਿਨਾਂ ਦੀ ਸੂਈ, ਕੋਈ ਆਖੇ ਨਾ ਵੀ ਕੋਈ ਔਲ ਸ਼ੌਲ, ਕੋਈ ਔਲ ਸ਼ੌਲ ਵਾਲੀ ਗੱਲ ਨਹੀਂ, ਕੋਈ ਵੀ ਕੱਟੀਆਂ ਦੇ ਵਿੱਚ ਬਾਲਟੀ ਥੱਲੇ ਰੱਖ ਕੇ ਚੋ।
ਹਾਂਜੀ ਹਾਂਜੀ, ਸਹੀ ਗੱਲ, ਸਹੀ।
ਕੱਟੀ ਤੇ ਇਹ ਵੀ 1.40 ਦੀ, 1.35 ਦੀ, 1.25 ਦੀ ਦੇ ਦਈਏ।
1.25 ਦੀ, ਠੀਕ ਹੈ ਜੀ।
ਹਾਂ, 1.25 ਦੀ ਦੇ ਦਈਏ, ਜਾਇਜ਼ ਹੀ ਮੁੱਲ ਕਰਕੇ ਵੇਚੀਏ ਤੇ ਹਾਂ ਵੇਖੀ ਵਿਕਦੀਆਂ ਜਾਣ ਜਿਹੜੀਆਂ ਖਲੋਣ ਨਾ, ਵੀ ਵਿਕਦੀਆਂ ਜਾਣ ਜਿਹੜੀਆਂ ਖਲੋਣ ਨਾ।
ਹੈਗੀ ਹੈਗੀ, ਇੰਨੇ ਦੀ ਹੈਗੀ ਹੈ। ਚਲੋ ਆ ਸਹੀ ਗੱਲ ਜੀ।
ਇਹ ਝੋਟੀ ਜੇ ਮਤਲਬ ਕਿ ਮਈਆਂ ਤੇ ਲਈਆਂ ਉਧਰੋਂ ਬੂਦ ਸ਼ਹਿਰ ਵੱਲੋਂ, ਹਰਿਆਣੇ ਤੋਂ, ਮਤਲਬ ਕਿ ਰਾਜਸਥਾਨ ਤੇ ਹਰਿਆਣੇ ਦੇ ਬਾਰਡਰ ਤੋਂ ਲਈਆਂ, ਇਹ ਰਾਜਸਥਾਨ ਤੋਂ ਲਈ ਹੈ।
ਤੇ ਆ ਹਾਂਜੀ ਹਾਂਜੀ, ਇਹ ਰਾਜਸਥਾਨ ਤੋਂ ਕੱਲ ਰਾਤ ਦੀ ਸੂਈ ਆ।
ਹਾਂ, ਇਹ ਕੱਲ ਰਾਤ ਦੀ ਸੂਈ ਹੈ। ਹਾਂ, ਮਤਲਬ ਕਿ ਅੱਜ ਚੌਥੀ ਪੰਜਵੀਂ ਚਵਾਈ ਹੋ ਗਈ ਹੈ।
ਕੱਟਾ ਆ ਇੱਕ
ਬੋਲੇ ਤੋਂ ਸਾਫ਼ ਹੁੰਦਿਆਂ ਸਾਰੇ 9 ਤੋਂ 10 ਕਿਲੋ ਬੋਲਾ ਹੀ ਆ।
ਬੋਲਾ ਹੀ ਆ। ਠੀਕ ਹੈ, ਠੀਕ ਹੈ।
ਹਾਂ, ਦੂਜਾ ਸੂਆ,
ਆਹ ਵੇਖੋ ਇਹਦਾ ਥਣ ਵੇਖੋ ਕਿੱਡਾ ਕੁਆਲਿਟੀ ਦਾ।
ਜਿਆਦੀ ਸਾਫ ਸੂਫ ਹੈ ਵੀ, ਜਿਆਦੀ ਸਾਫ ਸੂਫ ਹੈ ਵੀ,
ਆ ਫਿਰ ਗਾਂਹ ਪਛਾਂ ਬਣੀ ਆ ਇਹ। ਆਹ ਵੇਖੋ,
ਪਲੀ ਪੁਲੀ ਆ, ਨਿੱਗਰ ਨਾਗਰ, ਕੋਈ ਸੂਸਾ ਨਹੀਂ ਮੈਂ ਨੇ ਬਣਾਈ, ਕੋਈ ਸੂਸਾ ਨਹੀਂ ਇਹਦੀ, ਐ ਲੱਗਦੀ ਜਿੱਦਾਂ ਪਿਆ ਸੂਈ ਨਹੀਂ। ਮੋੜ ਲਿਆ, ਪਲੀ ਪੁਲੀ ਚੰਗੀ ਹੈ, ਮੋੜ ਲਿਆ।
ਕਮਾ ਦੋ।
ਆਹ ਵੇਖੋ, ਗਾਂਹ ਪਛਾਂ ਬਣੀ ਆ ਇਹ।
ਵੀ ਤਾਂ ਨੂੰ ਮੋੜਿਆ ਕਰ।
ਆਹ
ਜਿਆਦੀ ਚੰਗੀ ਮੈਂ ਵੀ ਦੂਜਾ ਸੂਆ ਵਾ ਐ, ਮਤਲਬ ਕਿ ਇਹ ਵੀ ਬਰੀਕੀ ਬਰਾਕੀ ਬੜੀ ਇਹਦੀ ਵੀ, ਬਰੀਕੀ ਬਰਾਕੀ ਬੜੀ ਹੈ। ਇਸ ਤਰ੍ਹਾਂ ਚੌਥੀ ਪੰਜਵੀਂ ਚਵਾਈ ਹੋਈ ਆ, ਬੋਲੇ ਸਾਫ ਹੁੰਦੇ ਆ ਸਾਰੀ।
ਦੇਖੋ ਕਿੰਨੀ ਸਾਫ਼ ਹੈ,
9 ਤੋਂ 10 ਕਿਲੋ ਬੋਲਾ ਹੀ ਆ ਕੱਟੀ ਕੋ ਵੀ, 9 ਤੋਂ 10 ਕਿਲੋ ਬੋਲਾ। ਵੇਖੋ ਥਣ ਥੁਣ ਕਿੱਡਾ ਚੰਗਾ ਹੈ।
ਐ ਗਾੜੀ ਪਛਾਣੀ ਬਣੀ ਹੈ। ਆਹ ਵੇਖੋ ਨਾਰਾ ਦਾ ਚੱਡਾ ਇਹਦਾ।
ਹਾਂ, ਤੇ ਝੋਟੀ ਤੇ ਆ 1.10 ਦੀ ਏ, ਪਰ ਇੰਨਾ ਆਪਾਂ ਮੁੱਲ ਨਹੀਂ ਕਰਨਾ, 95,000 ਦੀ ਦੇ ਦਾਂਗੇ। ਹਾਂ ਵੀ 95,000 ਦੀ ਕੋਈ ਲੈ ਜੇ ਤੇ ਨਜ਼ਾਰੇ ਲਵੇ।
95,000 ਦੀ। ਠੀਕ ਹੈ ਜੀ, ਜਾਇਜ਼ ਹੀ ਰੇਟ ਹੈ ਜੀ।
ਗੱਲ ਇਦਾਂ ਵਾ ਵੀ ਦੁੱਧ ਇਹ ਵੀ 12 13 ਕਿਲੋ ਕੱਢੂਗੀ, 12 13 ਕਿਲੋ ਆਹ ਕੱਟੀ ਦੁੱਧ ਕਰੂ। ਉਹ ਸ਼ਾਇਦ ਪਹਿਲੇ ਨੰਬਰ ਵਾਲੀ ਤੇ ਬੰਦਿਆਂ ਕਿਹਾ ਵੀ 14 15 ਕੱਢੂਗੀ, ਪਰ ਚਲੋ ਆਪਣੀ ਸੇਵਾ ਦਾ ਦੁੱਧ ਆ।
14 15।
ਅੱਜ ਜਿੰਨਾ ਆਪਾਂ ਦੁੱਧ ਦੇ ਹੋਣ ਦੀ ਗੱਲ ਕਰਨ ਦੇ, ਆਪਾਂ ਜਿੰਨਾ ਮੁੱਲ ਮੰਗਣ ਦੇ, ਮਾਲ ਵਿਕਦਾ ਜਾਂਦਾ।
ਹਾਂਜੀ ਹਾਂਜੀ,
ਮਾਲ ਥੋੜਾ ਜਿਹਾ ਬਾਹਰੋਂ ਘੱਟ ਲੱਭਣ ਡਿਆ ਤੇ ਮਾਲ ਵਿਕਦਾ ਜਾਂਦਾ ਵਾ। ਸੂਈ ਮੈਂ ਥੋੜੀ ਜਿਹੀ ਘੱਟ ਲੱਭਣ ਡਈ, ਹੁਣ 2-3 ਮਹੀਨੇ ਇਹੋ ਕੰਮ ਹੀ ਰਹਿਣਾ।
ਸਹੀ ਗੱਲ।
ਚਲੋ ਪਿੰਡ ਆਪਣਾ ਮੱਤੇਵਾਲ ਜੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 8879262965। ਸਤਿ ਸ਼੍ਰੀ ਅਕਾਲ।